ਯਾਰ ਪਰਾਂ ਹੋ ਕੇ ਪੈ ਜਾ ਤਾਂ ਯਾਰ।
ਮੈਂ ਤਾਂ ਆਪਣੇ ਭਲੇ ਦੀ ਗੱਲ ਕਰਦੀ ਆ ਵੀ ਕਿਉਂ ਕਿਸੇ ਦੀਆਂ ਗੱਲਾਂ ਸੁਣਨੀਆਂ, ਫਿਰ ਕੀ ਹੋ ਜਾਊਗਾ? ਤੂੰ ਮੇਰੀ ਗੱਲ ਤਾਂ ਸਮਝ, ਇੱਕ ਚਾਂਸ ਤਾਂ ਦੇ ਸਕਦੇ ਅਸੀਂ ਆਪਣੇ ਆਪ ਨੂੰ।
ਕਿੱਲਾ ਜ਼ਮੀਨ ਦਾ ਵੇਚ ਕੇ ਗਏ ਤੇਗੇ, ਛੇ ਸਾਲ ਹੋ ਗਏ, ਵਿੱਘਾ ਨਹੀਂ ਲੈ ਗਏ ਹਾਲੇ ਤੱਕ, ਉਹਦਾ ਤਰੇ ਨਹੀਂ ਹੈਗੇ।
ਤੇ ਫਿਰ ਬੰਦਾ ਦੋ ਮਿੰਟ ਤਾਂ ਕੱਢ ਸਕਦਾ ਹੈ, ਕਿਉਂ ਵੀ ਨਹੀਂ ਕੱਢੇ ਜਾਂਦੇ? ਰਾਹੁਲ, ਤੈਨੂੰ ਵੀ ਪਤਾ ਹੈ ਵੀ ਆਪਣੇ ਵਿੱਚ ਜਿਹੜਾ ਰਿਸ਼ਤਾ ਸੀਗਾ ਉਹ ਹੁਣ ਸਭ ਖਤਮ ਹੋ ਗਿਆ। ਤੈਨੂੰ ਵੀ ਪਤਾ ਹੈ ਵੀ ਮੇਰਾ ਹੁਣ ਵਿਆਹ ਹੋ ਚੁੱਕਿਆ ਹੈ। ਜੇ ਮੇਰੇ ਹਸਬੈਂਡ ਨੂੰ ਪਤਾ ਲੱਗ ਗਿਆ, ਮੈਂ ਤਾਂ ਕਾਸੇ ਜੋਗੀ ਨਹੀਂ ਰਹੂੰਗੀ। ਤੇਰਾ ਕੁਛ ਜਾਣਾ ਨਹੀਂ, ਮੇਰਾ ਘਰ ਪੱਟਿਆ ਜਾਣਾ ਹੈ।
ਬੱਲੇ ਉਹ ਤੇਰੇ, ਅੱਜ ਤੂੰ ਘਰ ਵਾਲੀ ਦੀ ਹੋ ਕੇ ਬਹਿ ਗਈ। ਜਿਹੜੇ ਮੇਰੇ ਨਾਲ ਕੀਤੇ ਹੋਏ ਵਾਅਦੇ ਉਹ ਕਿੱਥੇ ਜਾਣਗੇ?
ਮੈਂ ਮੰਨਦੀ ਆ ਮੈਂ ਵਾਅਦੇ ਕੀਤੇ ਸੀਗੇ, ਪਰ ਮੇਰੇ ਘਰਦਿਆਂ ਨੂੰ ਇੱਕ ਚੰਗਾ ਮੁੰਡਾ ਚਾਹੀਦਾ ਸੀਗਾ, ਜੋ ਕਿ ਤੂੰ ਬਣ ਨਹੀਂ ਸਕਿਆ, ਨਸ਼ੇ ਕਰਦਾ ਰਿਹਾ। ਮੈਂ ਤੈਨੂੰ ਕਿੰਨਾ ਕਹਿੰਦੀ ਰਹੀ ਵੀ ਤੂੰ ਛੱਡ ਦੇ ਇਹ ਕੰਮ, ਪਰ ਤੂੰ ਛੱਡੇ ਨਹੀਂ। ਫਿਰ ਮੇਰੇ ਘਰਦਿਆਂ ਨੇ ਇੱਕ ਚੰਗਾ ਮੁੰਡਾ ਲੱਭ ਕੇ ਮੇਰਾ ਵਿਆਹ ਕਰਤਾ। ਨਾਲੇ ਹਰਮਨ ਹੁਣ ਮੈਨੂੰ ਬਹੁਤ ਪਿਆਰ ਕਰਦਾ ਹੈ ਤੇ ਬਹੁਤ ਖੁਸ਼ ਰੱਖਦਾ ਹੈ।
ਮੇਰੇ ਚਾਰ ਸਾਲ ਦਾ ਕੀ ਬਣੂਗਾ ਜਿਹੜੇ ਤੂੰ ਮੇਰੇ ਨਾਲ ਵਾਅਦੇ ਕੀਤੇ ਸੀ? ਨਾਲੇ ਜਿਹਦੇ ਪਿੱਛੇ ਤੂੰ ਲੱਗੀ ਫਿਰਦੀ ਐ ਉਹ ਕਿਹੜਾ ਸੱਚਾ ਸਵਿੱਤਰਾ ਐ? ਮੈਨੂੰ ਨਸ਼ੇੜੀ ਦੱਸਦੀ ਐ, ਆਪਦੇ ਕੰਨੀ ਝਾਕ ਮਾਰ।
ਉਹ ਜਿਵੇਂ ਦਾ ਮਰਜ਼ੀ ਹੈ, ਤੈਨੂੰ ਉਸ ਤੋਂ ਕੀ? ਮੈਨੂੰ ਤਾਂ ਖੁਸ਼ ਰੱਖਦਾ ਨਾ। ਨਾਲੇ ਆਪਣੇ ਵਿੱਚ ਜੋ ਹੈ ਬਸ ਅੱਜ ਹੀ ਖਤਮ ਕਰ ਦੇ ਤੇ ਅੱਜ ਤੋਂ ਬਾਅਦ ਮੇਰੇ ਰਾਹ 'ਚ ਨਾ ਜੀ ਕਦੇ ਵੀ। ਬਸ ਯਾਰ, ਮੈਂ ਜਾਂਦੀ, ਅੱਜ ਤੋਂ ਬਾਅਦ ਮੇਰੇ ਰਾਹ 'ਚ ਨਾ ਜੀ।
ਅਸ਼ਨੀਤ, ਗੱਲ ਸੁਣ ਮੇਰੀ।
ਕੀ ਸੁਣਾ? ਅੱਜ ਤੱਕ ਤੇਰੀ ਸੁਣਦੀ ਆਈ ਆ। ਮੈਨੂੰ ਤਾਂ ਐਂ ਲੱਗਦਾ ਚਾਰ ਸਾਲ ਮੈਂ ਤੇਰੇ ਪਿੱਛੇ ਵੇਸਟ ਕੀਤੇ ਨੇ।
ਤੂੰ ਤਾਂ ਮੇਰੇ ਪਿੱਛੇ ਚਾਰ ਸਾਲ ਗਾਲਤੇ, ਜਿਹੜਾ ਮੈਂ ਤੇਰੇ ਪਿੱਛੇ ਕੁਵਾਰਾ ਰਹਿ ਗਿਆ। ਮੈਂ ਪੱਚੀ ਸਾਲਾਂ ਦਾ ਹੋ ਗਿਆ, ਨਾ ਮੇਰਾ ਇੱਧਰ ਦਾ ਰਿਹਾ, ਨਾ ਮੈਂ ਇੱਧਰ ਦਾ ਰਿਹਾ, ਨਾ ਮੇਰਾ ਵਿਆਹ ਹੋਵੇ।
ਜਿੱਥੇ ਮੈਂ ਕਰਾਇਆ ਸੀ ਉੱਥੇ ਤੂੰ ਕਰਾ ਲੈਂਦਾ। ਮੈਂ ਤਾਂ ਨਹੀਂ ਕਿਹਾ ਸੀ ਵੀ ਮੇਰੇ ਪਿੱਛੇ ਕੁਵਾਰਾ ਰਹਿ। ਹੰ, ਬਸ ਇਹ ਤਾਂ ਗੱਲਾਂ ਹੀ ਨੇ। ਨਾਲੇ ਮੈਂ ਆਪਦੇ ਘਰਦਿਆਂ ਨੂੰ ਮਨਾ ਲਿਆ ਸੀ ਤੇਰੇ ਪਿੱਛੇ, ਪਰ ਤੇਰੇ ਲੱਛਣ ਹੀ ਨਹੀਂ ਸਹੀ ਰਹੇ। ਜੇ ਤੇਰੇ ਲੱਛਣ ਸਹੀ ਰਹਿੰਦੇ ਨਾ, ਤਾਂ ਹੁਣ ਨੂੰ ਮੈਂ ਤੇਰੇ ਨਾਲ ਵਿਆਹੀ ਹੋਣਾ ਸੀਗਾ।
ਜੇ ਤੂੰ ਬਾਪੂ ਮਨਾਇਆ ਹੁੰਦਾ ਨਾ ਅਸ਼ਨੀਤ, ਆਪਣਾ ਰਿਸ਼ਤਾ ਪੱਕਾ ਹੋ ਜਾਂਦਾ। ਬਾਕੀ ਤੂੰ ਮੈਨੂੰ ਆਪਦਾ ਕਦੇ ਸਮਝੀ ਨਹੀਂ।
ਬਥੇਰਾ ਸਮਝ ਕੇ ਦੇਖ ਲਿਆ, ਪਰ ਤੇਰੇ ਲੱਛਣ ਹੀ ਨਹੀਂ ਰਹੇ। ਮੈਂ ਕੀ ਸਮਝਦੀ? ਜੇ ਤੈਨੂੰ ਨਾ ਸਮਝਦੀ ਹੁੰਦੀ ਨਾ, ਤਾਂ ਮੈਂ ਉਰੇ ਨਹੀਂ ਆਉਂਦੀ। ਤੇਰੇ ਤੇ ਯਕੀਨ ਕੀਤਾ ਸੀਗਾ, ਪਰ ਤੂੰ ਯਕੀਨ ਦੇ ਲਾਇਕ ਹੀ ਨਹੀਂ ਰਿਹਾ। ਅੱਜ ਤੋਂ ਬਾਅਦ ਮੇਰੇ ਰਾਹ 'ਚ ਨਾ ਖੜ ਜੀ। ਤੇਰਾ ਤਾਂ ਮੇਰਾ ਰਿਸ਼ਤਾ ਅੱਜ ਹੀ ਖਤਮ ਆ।
ਅਸ਼ਨੀਤ।
ਕੀ ਹੈ? ਕੀ ਹੈ? ਹੁਣ ਕੀ ਰਹਿ ਗਿਆ? ਰਹਿ ਗਿਆ ਕੁਛ? ਛੱਡਿਆ ਹੀ ਨੀ ਤੂੰ। ਕੀ ਸੁਣਾ ਮੈਂ ਤੇਰੀ?
ਵਗ ਜਾ, ਆਈ ਕਿਤਾ ਯਾਰ ਨੂੰ ਵੀ ਮੈਨੂੰ ਪਤੀ ਉੱਥੇ ਦਿਲ ਫੜਨਗੇ।
ਆਪੇ
ਹਾਂ
ਗਿਆ ਨਹੀਂ ਖੇਤਾ?
ਵਗ ਜੂਗਾ, ਤੈਨੂੰ ਕੋਈ ਗਾਲੀ ਹੋ ਰਹੀ ਹੈਗੀ?
ਉਹ ਪੁੱਛਦਾ, ਤੂੰ ਤਾਂ ਭੱਜ ਕੇ ਪੈ ਜਾਣਾ ਸੂਹੀ ਕੁੱਤੀ ਜਿਉਂ।
ਨਾ ਭੱਜ ਕੇ ਕੀ ਪੈਣ ਨੂੰ, ਮੈਂ ਤੈਨੂੰ ਕੀ ਕਹਤਾ? ਨਾ ਆਪ ਵੀ ਮਾੜਾ ਮੋਟਾ ਗੇੜਾ ਮਾਰ ਲਿਆ ਕਰ ਖੇਤ ਹੈ। ਪਾਪੇ ਗਿਆ ਨਹੀਂ ਖੇਤ, ਪਾਪੇ ਗਿਆ ਨਹੀਂ ਖੇਤ, ਪਾਪਾ ਕਦੋਂ ਕੁ ਤੱਕ ਜਾਈ ਜਾਊਗਾ? ਹੈ
ਘਰੇ ਗੌਰ ਰੱਖਾਂ ਕਿ ਮੈਂ ਖੇਤ ਜਾਵਾਂ?
ਤੇ ਤੂੰ ਘਰੇ ਵੀ ਨਹੀਂ ਰਹਿਣੀ ਗੌਰ ਤੇ ਤੋਂ, ਤੇ ਤੂੰ ਨਾ ਖੇਤ ਰਹੇ ਨਾ ਘਰੇ ਰਹੇ।
ਆਹੋ।
ਮੈਂ ਕਿੰਨਾ ਕੁ ਟਾਈਮ ਬੈਠਾ ਰਹੂੰਗਾ?
ਮੇਰੀ
ਮੇਰਾ ਸਾਲ ਆ, ਪਤਾ ਨਹੀਂ ਦੋ ਸਾਲ ਆਗਾ।
ਮੈਨੂੰ ਐ ਦੱਸ, ਮੰਮੀ ਕਦੋਂ ਕਹੂਗੀ ਮੇਰੇ ਲਈ?
ਉਹਦੀ ਭੈਣ ਖੜਾਵੇ ਜਦੋਂ ਆਉਣਾ ਹੋਊ ਆਜੂ ਮੇਰੇ ਕਣਿਓ, ਮੈਨੂੰ ਕਿਹੜਾ ਪੁੱਛ ਕੇ ਗਈ ਹੈਗੀ।
ਯਾਰ ਮੇਰੀ ਤਾਂ ਗੱਲ ਸੁਣ ਲੈ ਪਾਪੇ, ਯਾਰ ਤੂੰ ਤਾਂ ਉਹੀ ਪਤਾ ਨਹੀਂ ਕੀ ਹੋ ਰਿਹਾ ਕੀ ਨਾ ਤੈਨੂੰ ਹੈ, ਉਹੀ ਸਾਰਾ ਦਿਨ।
ਕੀ ਸ਼ੋਰ ਆ ਨਾਲੇ ਹੋਰਾ ਹੋਰ ਫਿਰ ਜਦੋਂ ਪੁੱਛੇ ਨਹੀਂ, ਵੀਹ ਵਾਰੀ ਕਿਹਾ ਭਾਈ ਮੈਨੂੰ ਪੁੱਛੇ ਬਿਨਾਂ ਨਾ ਜਾਇਆ ਕਰ। ਮੈਨੂੰ ਤਾਂ ਮਗਰੋਂ ਪਤਾ ਲੱਗਦਾ ਵੀ ਬਾਗੀ ਪੇਕੇ, ਬਾਗੀ ਪੇਕੇ।
ਮੈਂ ਤਾਂ ਐਂ ਕਹਿੰਦਾ ਸੀਗਾ, ਮੈਂ ਮੰਮੀ ਨੂੰ ਤਾਂ ਪੁੱਛਦਾ ਸੀਗਾ, ਉਹ ਅਸ਼ਨੀਤ ਦੀ ਫਾਈਲ ਜੀ ਲਵਾਉਣੀ ਸੀ ਆਪਾਂ ਨੇ।
ਹਾਂ ਹੈ
ਫਾਈਲ ਜੀ ਲਵਾਉਣੀ ਸੀ, ਉਹ ਬਾਹਰਲੇ ਦੇਸ਼ ਵਾਲੀ ਪੜ੍ਹਾਈ ਨਹੀਂ ਕਰਦੀ ਉਹ।
ਬਾਰੇ ਕੀ ਕੱਢੇਗਾ?
ਉਹ ਯਾਰ ਪਾਪੇ ਮੇਰੀ ਗੱਲ ਸੁਣਦਾ, ਸਾਰਾ ਕੁਝ ਇਹ ਬਾਹਰੇ ਹੈਗਾ ਹੈ, ਜੇ ਬਾਹਰੇ ਬਾਗੀ ਉਹ ਆਪਾਂ ਤਰ ਜਾਂਗੇ, ਕੋਠੀ ਪੈ ਜੂ, ਆਪਣਾ ਸਾਰਾ ਕੁਝ ਬਣ ਜੂ।
ਆਹੋ ਤਰ ਜਾਂਗੇ, ਮੇਰਾ ਸਾਲਾ ਵੀ ਮਰੀ ਜਾਂਦਾਗਾ। ਆ ਲੀਲੇ ਦਾ ਮੁੰਡਾ ਗਿਆ ਸੀ, ਨਾਲ ਉਹਨਾਂ ਦੀ ਬਹੂ ਗਈ ਸੀਗੀ, ਠੀਕ ਆ, ਕਿੱਲਾ ਜ਼ਮੀਨ ਦਾ ਵੇਚ ਕੇ ਗਏ ਤੇਗੇ, ਛੇ ਸਾਲ ਹੋ ਗਏ ਬਿੱਗਾ ਨਹੀਂ ਲੈ ਗਿਆ ਹਾਲੇ ਤੱਕ, ਉਹਦਾ ਤਰੇ ਨਹੀਂ ਹੈਗੇ, ਤੂੰ ਪਾ ਲੇਗਾ ਕਿਤੇ ਬੰਗ ਲੱਗਦੇ।
ਹੁਣ ਉਹਨੂੰ ਤਾਂ ਬਾਹਰੇ ਤੋੜਨੀ ਪਊਗਾ ਜਾਂ ਫਿਰ ਫੀਸ ਨਾ ਭਰਦਾ ਆਈਲੈਟਸ ਦੀ ਦੁਬਾਰੇ।
ਉਹ ਚੱਲ ਉਹਨੂੰ ਕਹਿ ਜਿਹੜੀ ਭਰਤੀ ਭਰਾਤੀ ਉਰੇ ਕੋਈ ਨਾ ਕਰ ਲਾ ਤਾਂ ਹੈ ਔਖੀ ਸੌਖੀ। ਮੇਰੀ ਗੱਲ ਮੰਨ, ਬਾਰੇ ਕੀ ਜਾਵਾਂਗੇ, ਜ਼ਮੀਨ ਵੇਚਾਂਗੇ, ਔਖੇ ਹੋਵਾਂਗੇ, ਨਾਲ ਤਾਂ ਸਾਰੇ ਟੱਬਰ ਨੂੰ ਚਟਨੀ ਤੇ ਕਰਦੇ ਮਗਰੋਂ ਤੂੰ ਤਾਂ।
ਮੇਰੀ ਗੱਲ ਸੁਣਦਾ ਪਾਪੇ ਯਾਰ ਹੁਣ
ਹੋਰ ਇਹ ਕੰਮ ਥੋੜੇ ਨੇਗੇ ਹੈ, ਉੱਥੇ ਜਾ ਕੇ ਲੈਟਰੀਨਾਂ ਸਾਫ਼ ਕਰੀਏ ਨੇ ਉੱਥੇ ਅੰਗਰੇਜ਼ਾਂ ਦੀਆਂ, ਉਰੇ ਬਥੇਰੇ ਕੰਮ ਨੇਗੇ, ਉਰੇ ਕਰ ਲਿਆ ਕਰੋ ਕੰਮ ਜਿਹੜਾ ਕਰਨਾ ਹੈਗਾ।
ਉਹ ਯਾਰ ਪਾਪੇ ਤੈਨੂੰ ਐ ਨਹੀਂ ਕਹਿੰਦਾ ਮੈਂ ਯਾਰ, ਹੁਣ ਉਦੋਂ ਅਗਲੇ ਨੂੰ ਕਹਿ ਕੇ ਤਾਂ ਇਹ ਲਿਆਏ ਸੀਗੇ ਵਿਆਹ ਕੇ ਬਈ ਤੈਨੂੰ ਬਾਹਰੇ ਤੋਰਾਂਗੇ,
ਕੱਪੜੇ ਸਿਉਣ ਜਾਣਦੀ ਹੋਣੀ ਕੰਜਰ ਦਾ, ਮਸ਼ੀਨ ਲਿਆ ਦਿਓ ਪੈਰਾਂ ਵਾਲੀ, ਉਰੇ ਘਰੇ ਬੈਠੀ ਸੂਟ ਸਿਉਂ ਲਿਆ ਕਰੂਗੀ ਹੈ।
ਉਹਦਾ ਕਿਤੇ ਬਰੀ ਨਾ ਸਿਉਂਦੇ।
ਹੋਰ ਹੁਣ ਇੱਥੇ ਬਥੇਰੇ ਪੈਸੇ ਲੈਂਦੇ ਨੇ, ਆਪ ਦੇਖ ਲਾ ਉਹਦੀ ਨਾਜਰ ਦੀ ਨੂੰ ਇੱਕ ਸੌ ਤੀਹ ਰੁਪਏ ਲੈਂਦੀ ਹੈਗੀ, ਸਾਰਾ ਦੱਸਦਾ ਦੀ ਘਰੇ ਕਹਿੰਦਾ।
ਹਾਂ ਮੇਰੀ ਗੱਲ ਸੁਣਦਾ, ਹੁਣ ਉਹਨੂੰ ਐ ਦੱਸ ਵੀ ਬਾਹਰੇ ਤੋਰਨਾ ਕਿ ਨਾ?
ਹਾਂ ਬਾਰੇ ਕੀ ਕਰੇਗਾ ਤੋਰ ਕੇ ਤੂੰ ਉਹਨੂੰ ਔਖਾ ਸੱਕਾ ਸਮਝਾ ਦੇ ਉਹਨੂੰ, ਕਹੇ ਭਾਈ ਸਾਡੇ ਦਾ ਕਬੀਲਦਾਰੀ ਟਾਈਟ ਆ, ਤੰਗ ਹੈਗਾ ਵੀ ਅਸੀਂ ਨਹੀਂ ਭੇਜ ਸਕਦੇ ਬਾਹਰੇ।
ਪਰ ਹੁਣ ਗੱਲ ਤਾਂ ਤੇਰੀ ਸਹੀ ਹੈ, ਜ਼ਮੀਨ ਵੇਚਣੀ ਪਊ, ਨਾਲੇ ਸਾਲੇ ਸ਼ਰੀਕ ਤਾਨੇ ਮਾਰਨਗੇ ਨਾ।
ਹੋਰ ਹੁਣ ਜ਼ਮੀਨ ਕੰਜਰ ਦਾ ਜ਼ਮੀਨ ਵੇਚ ਕੇ ਬਾਹਰ ਕਿਹਾ ਜਾ ਨਾ ਗਿਆ ਜਿਹਦਾ, ਉਹ ਤਾਂ ਗੱਲ ਉਹੀ ਹੋਗੀ।
ਉਹ
ਬੇਇੱਜ਼ਤੀ ਪਤਾ ਕਿੱਡੀ ਹੁੰਦੀ ਆ ਪਿੰਡ 'ਚ ਜ਼ਮੀਨ ਵੇਚੀ ਦੀ।
ਉਹ ਤਾਂ ਮੈਂ ਤੇਰੀ ਗੱਲ ਬਾਪੇ ਸਮਝਦਾ।
ਮੈਂ ਤੈਨੂੰ ਦੱਸਦਾ, ਵੇਚ ਕੇ ਬਾਗ ਬਥੇਰੇ ਗਏ, ਖੁੱਡ ਨਹੀਂ ਕਿਸੇ ਤੋਂ ਲਿਆ ਗਿਆ ਹੈਗਾ, ਜੇ ਖੁੱਡ ਲੈ ਲਿਆ ਕਿਸੇ ਨੇ ਜ਼ਮੀਨ ਦਾ।
ਚਲ ਬਾਪੇ ਦੇਖ ਲੈ ਫਿਰ ਕਿਵੇਂ ਕਰਨਾਗਾ।
ਦੇਖ ਲਾਗਾ, ਜੇ ਤਾਂ ਉਹੀ ਅੱਡੇ ਜਾ ਕੇ ਫਾਹਾ ਲੈਣਾ ਤੇਰੀ ਮਰਜ਼ੀ ਹੈਗੀ ਭਾਈ, ਆਪਣਾ ਤਾਂ ਹੱਥ ਪੈਂਦਾ ਨਹੀਂ ਕਿਸੇ ਤੇ, ਹੱਥ ਖੜੇ ਨੇ ਬਣਦਾ। ਆੜਤੀ ਨੂੰ ਤੇ ਕੰਜਰ ਦੇ ਆੜਤੀ ਤੇ ਮੂੰਹ ਲੱਗਣ ਨੂੰ ਨਹੀਂ ਜੀ ਕਰਦਾ ਹੈਗਾ, ਪਹਿਲੀ ਬਥੇਰੇ ਪੈਸੇ ਹੋ ਰਹੇ ਨੇਗੇ।
ਮੈਂ ਤੈਨੂੰ ਐਂ ਕਹਿਣਾ, ਉਹਨੂੰ ਪੜ੍ਹਾ ਤਾਂ ਲੈਨੇ ਆਪਾਂ ਹਨਾ, ਫਿਰ ਕਹੂਗੀ ਨਾਲੇ ਮੇਰੀ ਪੜ੍ਹਾਈ ਵੀ ਅੱਧ ਵਿਚਾਲੇ ਰੱਖਤੀ, ਜੇ ਕੱਲ ਨੂੰ ਕਿਸੇ ਸੈਂਟਰ ਸੁੰਟਰ ਚ ਵੀ ਲਾ ਦਾਂਗੇ ਪੜ੍ਹਨਾ ਹਨਾ, ਪੜਾਉਣ ਲੱਗ ਜੂ ਜਵਾਕਾਂ ਨੂੰ।
ਹਾਂ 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 ਆਹੋ ਇੱਥੇ ਲਾ ਲਾ, ਇੱਥੇ ਬਥੇਰੀਆਂ ਮਿਲਦੀਆਂ ਨੇ ਨੌਕਰੀਆਂ ਆ, ਭਗਵੰਤ ਮਾਨ ਦੀ ਸਰਕਾਰ ਆ, ਬਥੇਰੀਆਂ ਨੌਕਰੀਆਂ ਕੱਢਦਾ ਹੁਣ ਤਾਂ।
ਹਾਂ
ਆ ਰੋਜ਼ ਖਬਰਾਂ ਇਹ ਦਿਖਾਉਂਦੇ ਨੇ, ਕਹਿੰਦੇ ਨੌਕਰੀਆਂ ਬਹੁਤ ਕੱਢਦਾ ਹੈਗਾ ਹੈ।
ਚੱਲ ਠੀਕ ਆ, ਖੇਤ ਕਦੋਂ ਕੁ ਜਾਏਗਾ?
ਹੋਰ ਖੇਤ ਜਾਣਾ ਹੁਣ ਮੈਂ, ਖੇਤ ਜਾਣ ਲੱਗ ਰਿਹਾਗਾ।
ਚੱਲ ਠੀਕ ਆ ਫਿਰ, ਮੈਂ ਤਾਂ ਪੈਣਾ ਜਾ ਕੇ।
ਪੈ ਜਾ ਪੈ ਜਾ, ਤੂੰ ਤਾਂ ਅੰਡਿਆਂ ਤੇ ਪੈ ਜਾ ਜਾ ਕੇ, ਕੰਜਰ ਦਾ ਸਾਰਾ ਦਿਨ ਘਰੋਂ ਨਹੀਂ ਨਿਕਲਦਾ ਹੈਗਾ।
ਚੰਗਾ।
ਕੰਜਰ ਦਾ ਸਾਰਾ ਦਿਨ ਬੈਡਾਂ ਤੇ ਪਿਆ ਰਹੂ, ਬੈਡਾਂ ਤੇ ਨਹੀਂ ਪਿਆ ਰਹਿੰਦਾ ਸਾਰਾ ਦਿਨ।
ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਆ ਗਈ ਪੜ੍ਹ ਕੇ?
ਹਾਂਜੀ, ਆ ਗਈ ਸੀ।
ਕਿਵੇਂ ਰਹੀ ਪੜ੍ਹਾਈ ਤੇਰੀ?
ਬਹੁਤ ਵਧੀਆ ਰਹੀ।
ਅੱਛਾ, ਜੀਜੂ ਲੱਗਿਆ ਉੱਥੇ?
ਹਾਂਜੀ ਹਾਂਜੀ, ਲੱਗ ਹੀ ਜਾਂਦਾ ਹੈ।
ਚੱਲ ਵਧੀਆ ਵਧੀਆ।
ਹੋਰ ਤੁਸੀਂ ਕਿੱਥੇ ਚੱਲੇ ਸੀਗੇ?
ਮੈਂ ਤਾਂ ਭਾਈ ਖੇਤ ਜਾ ਕੇ ਆਉਂਦਾ ਸੀਗਾ।
ਅੱਛਾ, ਤੇ ਹਰਮਨ ਕਿੱਥੇ ਹੈ?
ਹਾਂ, ਘਰੇ ਹੀ ਪਿਆ ਗਾ, ਉਹਨੇ ਕਿੱਥੇ ਜਾਣਾਗਾ। ਨਾਲੇ ਭਾਈ ਮੇਰੀ ਗੱਲ ਸੁਣ, ਆ ਮਾੜਾ ਜਿਹਾ ਤੂੰ ਘਰੇ ਗੌਰ ਰੱਖੀ, ਉਹ ਤਾਂ ਲੋਲੜਿਆ ਹੈ ਜਾਂ ਉਹਦਾ ਕਿਹੜੀ ਗੌਰ ਹੈਗੀ ਹੈ।
ਕੋਈ ਗੱਲ ਨਹੀਂ, ਮੈਂ ਦੇਖ ਲੈਂਦੀ ਹਾਂ, ਨਾਲੇ ਚਾਹ ਪਾਣੀ ਪੁੱਛ ਲੈਂਦੀ ਹਾਂ ਉਹਨੂੰ।
ਹਾਂ ਹਾਂ, ਚਾਹ ਪਾਣੀ ਪੁੱਛ ਲੈ, ਨਾਲੇ ਉਹਨੂੰ ਕਹੇ ਮਾੜਾ ਮੋਟਾ ਕੰਮ ਧੰਦਾ ਕਰ ਲਿਆ ਕਰ ਭਾਈ, ਖੇਤ ਖੂਤ ਵਗ ਜਾ ਕਰੂਗਾ। ਸਾਰਾ ਦਿਨ ਘਰੇ ਪਿਆ ਰਹਿੰਦਾ, ਤੂੰ ਸਮਝਾਇਆ ਕਰ, ਮੈਂ ਤਾਂ ਬਥੇਰਾ ਥੱਕ ਗਿਆ ਉਹਨੂੰ ਸਮਝਾ ਸਮਝਾ ਕੇ।
ਕੋਈ ਗੱਲ ਨਹੀਂ ਬਾਪੂ ਜੀ, ਮੈਂ ਆਪੇ ਕਹਿ ਦਿੰਦੀ ਹਾਂ ਉਹਨੂੰ।
ਹੋਰ
ਚਲੋ ਠੀਕ ਹੈ, ਤੁਸੀਂ ਜਾਇਓ।
ਠੀਕ ਆ ਭਾਈ, ਠੀਕ ਆ।
ਆਹ ਖਬਰ ਕੀ ਚੱਲੀ ਜਾਂਦੀ ਆ ਓਏ? ਕਹਿੰਦਾ ਇੰਸਟਾਗ੍ਰਾਮ ਤੇ ਫੇਸਬੁੱਕ ਬੈਨ।
ਹਾਂਜੀ, ਕੀ ਕਰ ਜਾਂਦੇ ਹੋ?
ਆ ਗਈ ਤੂੰ?
ਹਾਂਜੀ, ਆ ਗਈ।
ਕਿਵੇਂ ਰਹੀ ਕਲਾਸ ਫਿਰ?
ਬਹੁਤ ਵਧੀਆ ਸੀਗੀ।
ਅੱਛਾ,
ਸਗੋਂ ਅੱਜ ਤਾਂ ਐਕਸਟਰਾ ਕਲਾਸ ਵੀ ਸੀਗੀ, ਮੈਮ ਨੇ ਬਹੁਤ ਵਧੀਆ ਸਮਝਾਇਆ।
ਉਹ ਮੈਂ ਤੈਨੂੰ ਪੁੱਛਣੇ ਲੱਗਿਆ ਸੀ ਵੀ ਅੱਜ ਇੰਨਾ ਕਿਵੇਂ ਟਾਈਮ ਲੱਗ ਗਿਆ।
ਟਾਈਮ ਤਾਂ ਲੱਗ ਗਿਆ, ਦੱਸਿਆ ਤਾਂ ਹੈ ਵੀ ਐਕਸਟਰਾ ਕਲਾਸ ਸੀਗੀ।
ਅੱਛਾ, ਉਹ ਵੈਸੇ ਆਈਲੈਟਸ ਕਲੀਅਰ ਤਾਂ ਹੋ ਜੂਗੀ?
ਹੂੰ ਹਾਂ ਹਾਂ, ਇਸ ਵਾਰ ਤਾਂ ਪੱਕਾ ਹੋ ਚੁੱਕੀ, ਕਿਉਂਕਿ ਮੈਮ ਬਹੁਤ ਵਧੀਆ ਤੇ ਤਰੀਕੇ ਨਾਲ ਸਮਝਾਉਂਦੇ ਨੇ।
ਉਹ ਯਾਰ ਆਈਲੈਟਸ ਤੋਂ ਜ਼ਿਆਦਾ ਆਇਆ, ਬਾਪੂ ਨਾਲ ਗੱਲ ਕਰੀ ਸੀ ਮੈਂ ਅੱਜ ਤੇਰੇ ਬਾਰੇ।
ਅੱਛਾ, ਤਾਂ ਕੀ ਕਹਿੰਦੇ ਹੋ?
ਉਹ ਕਹਿੰਦੇ ਵੀ ਆਪਾਂ ਸ਼ਨੀਤ ਨੂੰ ਬਾਹਰੇ ਨਹੀਂ ਤੋਰ ਸਕਦੇ।
ਬਾਹਰ ਨਹੀਂ ਤੋਰ ਸਕਦੇ?
ਬਾਪ ਅਸੀਂ ਏਜੰਟ ਨਾਲ ਗੱਲ ਕਰੀ ਸੀ, ਏਜੰਟ ਬਾਈ ਲੱਖ ਰੁਪਏ ਕਹਿੰਦਾ ਯੂਕੇ ਦੀ ਫਾਈਲ ਦਾ।
ਐਦਾਂ ਕਿਉਂ ਕਹਿੰਦੇ?
ਨਾਲੇ ਆਪਣੇ ਕੋਲੇ ਬਾਈ ਲੱਖ ਰੁਪਏ ਕਿੱਥੇ ਆ? ਤੈਨੂੰ ਬਾਹਰੇ ਤੋਰ ਕੇ ਤਾਂ ਆਪਣੀ ਜ਼ਮੀਨ ਵਿਕ ਜੂ। ਬਾਪੂ ਮੈਨੂੰ ਕਹਿੰਦਾ ਕਹਿੰਦਾ ਪੁੱਤ ਆਪਾਂ ਸ਼ਨੀਤ ਨੂੰ ਪੜ੍ਹਾ ਜ਼ਰੂਰ ਲੈਂਦੇ ਹਾਂ, ਆਈਲੈਟਸ ਦੀ ਪੜ੍ਹਾਈ ਕਰਵਾ ਲੈਂਦੇ ਹਾਂ, ਵੀ ਆਪਾਂ ਕਿਸੇ ਸੈਂਟਰ 'ਚ ਲਾ ਦਾਂਗੇ, ਉੱਥੇ ਪੜ੍ਹਾਈ ਜਾਊਗੀ, ਨਾਲੇ ਆਪਣਾ ਖਰਚਾ ਪਾਣੀ ਚੱਲੀ ਜਾਊਗਾ।
ਪਰ ਇਹ ਤਾਂ ਮੇਰਾ ਡ੍ਰੀਮ ਸੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਮੇਰਾ ਬਾਹਰ ਦਾ ਸੁਪਨਾ ਹੈ। ਜੇ ਇਹੀ ਗੱਲ ਸੀਗੀ ਤਾਂ ਤੁਸੀਂ ਵਿਆਹ ਤੋਂ ਪਹਿਲਾਂ ਇਹ ਗੱਲ ਕਲੀਅਰ ਕਰਦੇ ਵੀ ਸਾਡੇ ਤੋਂ ਨਹੀਂ ਇੰਨੇ ਪੈਸੇ ਲਾਏ ਜਾਂਦੇ, ਨਾ ਸਾਡੇ ਤੋਂ ਬਾਹਰ ਭੇਜਿਆ ਜਾਂਦਾ। ਤੁਸੀਂ ਤਾਂ ਮੇਰੇ ਨਾਲ ਜਮਾਂ ਹੀ ਧੋਖਾ ਕੀਤਾ ਹੈ।
ਉਹ ਯਾਰ ਮੈਂ ਤੇਰੇ ਨਾਲ ਧੋਖਾ ਥੋੜ੍ਹੀ ਕਰਿਆ, ਪਿਆਰ ਕਰਦਾ ਮੈਂ ਤੈਨੂੰ, ਉਹ ਕਰਦਾ ਰਹੂੰਗਾ। ਨਾਲੇ ਤੈਨੂੰ ਕਦੇ ਕਿਸ ਚੀਜ਼ ਦੀ ਕਮੀ ਆਉਣ ਦਿੱਤੀ ਆ ਮੈਂ? ਉਹ ਯਾਰ ਗੱਲ ਇਹੀ ਹੈ ਨਾ ਵੀ ਹੁਣ ਆਪਾਂ ਜ਼ਮੀਨ ਵੇਚ ਕੇ ਜੇ ਤੈਨੂੰ ਬਾਹਰੇ ਤੋਰਤਾ, ਆਪਣੇ ਹੱਥੋਂ ਜ਼ਮੀਨ ਵਗ ਜੂ। ਓਏ ਉਸੇ ਸਿਰ ਤੇ ਤਾਂ ਖਾਂਦੇ ਆਪਾਂ। ਨਾਲੇ ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਜੇ ਆਪਾਂ ਡਰੀਮਾਂ ਪਿੱਛੇ ਆਪਦੀ ਮਾਂ ਨੂੰ ਹੀ ਵੇਚਣ ਲੱਗ ਗਏ ਫਿਰ ਕੀ ਫਾਇਦਾ? ਨਾਲੇ ਕੱਲ੍ਹ ਨੂੰ ਸ਼ਰੀਕੇ ਵਾਲੇ ਤਾਨੇ ਮਿਹਣੇ ਮਾਰਨਗੇ, ਕੋਈ ਫਾਇਦਾ ਨਿਕਲੂ ਯਾਰ ਕਾਹਦੇ ਪਿੱਛੇ? ਇਹੋ ਜਿਹੇ ਡਰੀਮਾਂ ਨਾਲੋਂ ਆਪਾਂ ਉਹੀ ਚੰਗੇ। ਬਾਕੀ ਜੇ ਤੂੰ ਕਹਿਣੀ ਆ ਕੋਈ ਗੱਲ ਨਹੀਂ।
ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਤੁਹਾਡੇ ਪਿੱਛੇ ਆਪਣਾ ਡ੍ਰੀਮ ਵੀ ਛੱਡ ਦਾਂਗੀ, ਬਸ ਤੁਸੀਂ ਮੇਰਾ ਸਾਥ ਨਾ ਛੱਡਿਓ।
ਕਦੇ ਨਹੀਂ ਛੱਡਦਾ ਬੌਲੀ ਰਾਣੀ, ਇਹ ਟੈਨਸ਼ਨ ਨਾ ਲਿਆ ਕਰ। ਤੈਨੂੰ ਪਿਆਰ ਕਰਦਾ ਕਰਦਾ ਰਹੂੰਗਾ। ਨਾਲੇ ਬਾਪੂ ਤੈਨੂੰ ਆਪਦੀ ਨੂੰਹ ਨਹੀਂ ਸਮਝਦਾ, ਆਪਦੀ ਧੀ ਰਾਣੀ ਸਮਝਦਾ।
ਆਪਣੇ ਲਈ ਜੀਤੀ ਤੋਂ ਵੀ ਵੱਧ ਕੇ। ਤੂੰ ਟੈਨਸ਼ਨ ਨਾ ਲਿਆ ਕਰ, ਠੀਕ ਆ? ਜੇ ਕਿਸੇ ਚੀਜ਼ ਦੀ ਲੋੜ ਆ ਮੈਨੂੰ ਦੱਸ ਦੇ, ਮੈਂ ਤੈਨੂੰ ਲਿਆ ਦੇਣਾ।
ਅੱਛਾ, ਮੈਨੂੰ ਤੁਹਾਡੇ ਤੋਂ ਆਹੀ ਉਮੀਦ ਹੈ, ਬਸ ਮੇਰਾ ਟਰਸਟ ਨਾ ਤੋੜਿਓ ਕਦੇ ਵੀ। ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਉਹ ਵੀ ਬਹੁਤ ਜ਼ਰੂਰੀ। ਤੁਹਾਨੂੰ ਵੀ ਪਤਾ ਹੈ ਵੀ ਆਪਣੇ ਵਿਆਹ ਨੂੰ ਦੋ ਸਾਲ ਹੋ ਗਏ ਨੇ ਤੇ ਅਸੀਂ ਕਦੇ ਆਪਣੇ ਫਿਊਚਰ ਬਾਰੇ ਨਹੀਂ ਸੋਚਿਆ।
ਹਾਂ। ਉਹ ਯਾਰ ਫਿਊਚਰ ਬਾਰੇ ਤਾਂ ਸੋਚਦੇ ਆ, ਤੈਨੂੰ ਆਈਲੈਟਸ ਕਰਾਈ ਜਾਂਦੇ ਹੈਗੇ। ਜੇ ਹੁਣ ਤੂੰ ਕੁਛ ਚੰਗੀ ਟੀਚਰ ਲੱਗ ਗਈ, ਘਰੇ ਪੈਸੇ ਆਉਣਗੇ, ਇਹ ਫਿਊਚਰ ਆ।
ਓ ਹੋ ਹੋ, ਇਹ ਫਿਊਚਰ ਨਹੀਂ, ਆਪਦੇ ਅੱਗੇ ਵਾਲੇ ਫਿਊਚਰ ਬਾਰੇ, ਮਤਲਬ ਆਪਦੇ ਵੰਸ਼ ਬਾਰੇ।
ਯਾਰ ਇਹੋ ਜਿਹੀਆਂ ਕੀ ਗੱਲਾਂ ਕਰੀ ਜਾਂਦੀ ਆ ਤੂੰ?
ਇਹੋ ਜਿਹੇ ਦਾ ਕੀ ਮਤਲਬ ਹੈ? ਲੋਕ ਛੱਤੀ ਸੌ ਗੱਲਾਂ ਕਰਦੇ ਨੇ ਵੀ ਇਹਨਾਂ ਦੇ ਵਿਆਹ ਨੂੰ ਦੋ ਸਾਲ ਹੋ ਗਏ ਨੇ, ਇਹ ਅੱਗੇ ਬਾਰੇ ਨਹੀਂ ਸੋਚਦੇ, ਤੇ ਤੁਸੀਂ ਕਹਿੰਦੇ ਹੋ ਵੀ ਕਿਹੋ ਜਿਹੀਆਂ ਗੱਲਾਂ ਕਰਦੀ ਹੈ। ਥੋੜਾ ਤੁਸੀਂ ਵੀ ਸੋਚੋ, ਲੋਕ ਗੱਲਾਂ ਕਰਦੇ ਨੇ ਆਪਣੇ ਬਾਰੇ।
ਉਹ ਯਾਰ ਲੋਕ ਤਾਂ ਕਹਿੰਦੇ ਹੁੰਦੇ ਨੇ, ਜੇ ਹੁਣ ਲੋਕਾਂ ਦੀ ਟੈਨਸ਼ਨ ਲੈਣ ਲੱਗ ਜਾਂਦੇ ਨਾ ਤਾਂ ਬਾਪੂ ਹੋਰੀ ਉਹਨੂੰ ਕਰਜ਼ਾਈ ਹੋ ਕੇ ਬਹਿ ਜਾਂਦੇ। ਨਾਲੇ ਮੈਂ ਤੈਨੂੰ ਇੱਕ ਗੱਲ ਕਹਿਣਾ, ਕਾਹਦੇ ਪਿੱਛੇ? ਓਏ ਹਲੇ ਉਮਰ ਵੀ ਕੀ ਆ।
ਅੱਛਾ, ਮਤਲਬ ਇਹ ਉਮਰ ਨਹੀਂ, ਕੱਲ੍ਹ ਨੂੰ ਜੇ ਜ਼ਿਆਦਾ ਵਾਧਾ ਵੱਧ ਗਿਆ ਤਾਂ ਫਿਰ ਆਪਾਂ ਕੀ ਕਰਾਂਗੇ? ਡਾਕਟਰਾਂ ਕੋਲੇ ਧੱਕੇ ਖਾਣੇ ਪੈਣੇ ਆ ਸਾਨੂੰ। ਪਤਾ ਨਹੀਂ ਤੁਹਾਨੂੰ ਇਹ ਗੱਲ ਕਦੋਂ ਸਮਝ ਆਉਣੀ ਹੈ।
ਓਏ ਸਮਝ ਤਾਂ ਆ ਗਈ, ਨਾਲੇ ਤੈਨੂੰ ਕਦੇ ਕਿਸੇ ਚੀਜ਼ ਦੀ ਕਮੀ ਆਉਣ ਦਿੱਤੀ ਆ? ਜਵਾਕ ਜਵਾਕ ਲਾ ਰੱਖਿਆ। ਉਹ ਮੇਰੀ ਗੱਲ ਸੁਣ ਲਾ, ਇਹ ਤਾਂ ਆਪਣੇ ਹੱਥ ਆ, ਕਿਉਂ ਬੋਲੀ ਹੋਈ ਆ? ਓਏ ਲੋਕ ਤਾਂ ਸੌ ਕੁਛ ਕਹਿਣਗੇ, ਲੋਕ ਤਾਂ ਕਹਿਣਗੇ ਖੂਹ 'ਚ ਛਾਲ ਮਾਰ ਮਾਰੇਂਗੀ। ਬੌਲੀਆਂ ਗੱਲਾਂ ਕਰਦੀਆਂ, ਕਿੰਨੀ ਉਮਰ ਪਈ ਆ ਹਲੇ, ਪਹਿਲੀ ਨਰਕ 'ਚ ਧੱਕਾ ਦੇਣ ਨੂੰ ਫਿਰਦੀ ਆ।
ਇਹ ਤੁਸੀਂ ਕੀ ਕਹਿ ਰਹੇ ਹੋ, ਨਰਕ 'ਚ ਧੱਕਾ ਦੇਣਾ? ਤੁਸੀਂ ਠੀਕ ਤਾਂ ਹੋ? ਜੇ ਕੋਈ ਜਵਾਕ ਜੰਮਦਾ ਇਹਦਾ ਮਤਲਬ ਇਹ ਥੋੜੀ ਹੈ ਕਿ ਉਹ ਨਰਕ 'ਚ ਧੱਕਾ ਦੇ ਦਿੰਦਾ।
ਉਹ ਬਾਬਾ ਗੁਰੂ ਕੋਈ ਨਹੀਂ, ਤੇਰੇ ਕਹੇ ਤੋਂ ਮੈਂ ਇੱਕ ਚਾਂਸ ਲੈ ਕੇ ਦੇਖ ਲੂੰ, ਪਰ ਹਲੇ ਇੰਨੀ ਕਾਹਲੀ ਨਾ ਪੈ, ਮੈਂ ਕੰਮ ਜਾ ਕੇ ਆਉਣਾ ਹੁਣ।
ਚਲੋ ਠੀਕ ਹੈ ਯਾਰ, ਮਰਜ਼ੀ ਹੈ ਤੁਹਾਡੀ, ਮੇਰੀ ਕਈਆਂ ਗੱਲਾਂ ਤਾਂ ਤੁਹਾਨੂੰ ਚੁੱਭਦੀਆਂ ਨੇ।
ਕੁੜੇ ਬਹੂ ਰਾਣੀ ਕਰੀ ਐ?
ਹਾਂਜੀ, ਅੰਦਰ ਹੀ ਆ ਜਾਓ ਤਾਈ ਜੀ।
ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਬਸ ਬੈਠੀ ਹੋਈ ਸੀਗੀ।
ਕਰ ਲਿਆ ਕੰਮ ਧੰਦਾ?
ਹਾਂਜੀ ਹਾਂਜੀ, ਕੰਮ ਕਰਕੇ ਹੀ ਬੈਠੀ ਸੀਗੀ।
ਤੇਰੀ ਮੰਮੀ ਨੀ ਦੇਂਦੀ, ਗਈ ਹੋਈ ਆ ਕਿਤੇ?
ਹਾਂਜੀ ਹਾਂਜੀ, ਉਹ ਤਾਂ ਮਾਮੇ ਕੋਲ ਗਈ ਸੀ, ਉਹਨਾਂ ਦੀ ਨਾ ਤਬੀਅਤ ਠੀਕ ਨਹੀਂ ਸੀਗੀ, ਤਾਂ ਫਿਰ ਕਹਿੰਦੇ ਵੀ ਮੈਂ ਜਾ ਆਨੀ ਆ।
ਹਾਂ। ਅੱਛਾ ਅੱਛਾ, ਚਲ ਕੋਈ ਤਾਂ ਵੀ ਜਾਣਾ ਹੀ ਆ ਭਾਈ, ਆਪਦਾ ਫਰਜ਼ ਨਿਭਾਉਣਾ ਪੈਂਦਾ ਹੈ, ਦੁੱਖ ਸੁੱਖ ਤਾਂ ਸੁਣਨੀ ਪੈਂਦੇ ਨੇ ਭੈਣ ਭਾਈ ਦੇ।
ਹਾਂਜੀ, ਇਹ ਗੱਲ ਤਾਂ ਹੈ।
ਹੈਂ, ਉਹ ਭੋਲਾ ਨੀ ਦੀਂਦਾ ਸੱਚ ਤੇਰਾ ਸਹੁਰਾ?
ਹਾਂ, ਉਹ ਵੀ ਉਰੇ ਗਏ ਨੇ ਖੇਤ ਤੱਕ।
ਅੱਛਾ।
ਹਾਂਜੀ।
ਹਰਮਨ ਹਰਮਨ ਵੀ ਨੀ ਦੀਂਦਾ ਕਿਤੇ?
ਉਹ ਵੀ ਕੰਮ ਹੀ ਗਏ ਨੇ, ਉਰੇ ਗਏ ਸੀ ਹੁਣੇ, ਉਰੇ ਹੀ ਸੀਗੇ, ਮੇਰੇ ਕੋਲ ਹੀ ਬੈਠੇ ਸੀਗੇ, ਫਿਰ ਕਹਿੰਦੇ ਮੈਨੂੰ ਮਾੜਾ ਜਿਹਾ ਕੰਮ ਹੈ, ਮੈਂ ਜਾ ਕੇ ਆਵਾਂ।
ਹੂੰ। ਅੱਛਾ। ਹਾਂ, ਚੱਲ ਕੁੜੇ, ਤੇਰੀ ਮੰਮੀ ਦੇਖ ਲੈ ਕਿੰਨੀ ਨਰਮ ਹੈ, ਦੇਖ ਲੈ।
ਹਾਂਜੀ।
ਹੈ ਸਾਊ ਹੈ ਭਾਈ, ਦੇਖ ਲੈ ਤੇਰੇ ਵਿਆਹ ਨੂੰ ਦੋ ਸਾਲ ਹੋ ਗਏ, ਕਦੇ ਤੈਨੂੰ ਔਖ ਨਹੀਂ ਆਉਣ ਦਿੱਤੀ।
ਨਾ, ਜਮਾ ਹੀ ਨਹੀਂ।
ਹੈਂ?
ਹਾਂਜੀ।
ਹਾਂ, ਦੇਖ ਹੁਣ ਭਾਈ ਦੇ ਆ ਦੇਖ ਲੈ ਲਵੇ ਖੇਤ ਵਾਲਿਆਂ ਦੇ, ਤੇਥੋਂ ਬਾਅਦ ਚ ਵਿਆਹ ਹੋਇਆ ਤੀ, ਉਹਨਾਂ ਦੀ ਲੋਹੜੀ ਵੀ ਮਨਾ ਲਈ ਐਤਕੀ।
ਮਤਲਬ ਮੈਂ ਸਮਝੀ ਨਹੀਂ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਪੁੱਤ ਤੂੰ ਸਮਝੇ, ਸਿਆਣੀ ਆ, ਆਪੇ ਪੜ੍ਹੀ ਲਿਖੀ ਆ ਤੂੰ, ਸਾਨੂੰ ਵੀ ਕੋਈ ਖੁਸ਼ਖਬਰੀ ਦੇ ਦੇ। ਹੈਂ, ਅਸੀਂ ਵੀ ਲੋਹੜੀ ਮਨਾ ਲਈਏ, ਸਾਡਾ ਵੀ ਜੀ ਕਰਦਾ ਹੈ। ਹੂੰ।
ਤਾਈ ਕੋਈ ਗੱਲ ਨਹੀਂ, ਖੁਸ਼ਖਬਰੀ ਵੀ ਛੇਤੀ ਦੇ ਦਾਂਗੇ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ?
ਟੈਨਸ਼ਨ ਤਾਂ ਕਿਵੇਂ ਨਾ ਹੋਵੇ ਪੁੱਤ, ਦੇਖ ਉਹ ਵੀ ਵਿਹਲੇ ਨੇ ਦੋਏ ਜੀ, ਥੱਕੇ ਹਾਰੇ ਆਉਂਦਾ, ਤੇਰਾ ਸਹੁਰਾ ਵੀ ਥੱਕਿਆ ਹਾਰਿਆ ਆਉਂਦਾ, ਪੋਤੇ ਦਾ ਉਹਦੇ ਨਾਲ ਖੇਡੇ ਹੱਸੇ ਕਿੰਨਾ ਫਰਕ ਪੈਂਦਾ ਹੈਗਾ, ਰੌਣਕ ਲੱਗ ਜੇ ਵਿਹੜੇ 'ਚ। ਹੈਂ,
ਕੋਈ ਗੱਲ ਨਹੀਂ, ਇਹ ਵੀ ਸੁਪਨਾ ਪੂਰਾ ਕਰ ਦਾਂਗੇ ਤੁਹਾਡਾ।
ਸੁਪਨਾ ਤਾਂ ਪੂਰਾ ਹੁੰਦਾ ਹੀ ਆ ਪੁੱਤ, ਕੁਛ ਉਹਨੂੰ ਹਰਮਨ ਵੀ ਤਾੜਿਆ ਕਰਨਾ।
ਤਾਈ ਮੈਂ ਤਾਂ ਬਥੇਰਾ ਕਹਿੰਦੀ ਆ, ਉਹ ਕਹਿੰਦਾ ਹਾਲੇ ਕਿਹੜਾ ਉਮਰ ਹੈ।
ਪੁੱਤ ਜਦੇ ਜਾਂ ਕਦੇ ਬੱਚਿਆਂ ਬਿਨਾਂ ਨਹੀਂ ਰੌਣਕ ਹੁੰਦੀ ਘਰ 'ਚ, ਆਪਾਂ ਜਿੰਨਾ ਮਰਜ਼ੀ ਹੱਸ ਖੇਡ ਲਈਏ, ਧੀ ਹੈ ਚਾਹੇ ਪੁੱਤ ਹੈ, ਘਰ 'ਚ ਤਾਂ ਰੌਣਕ ਜ਼ਰੂਰੀ ਹੁੰਦੀ, ਬੱਚੇ ਨਾਲ ਹੀ ਰੌਣਕ ਹੁੰਦੀ ਹੈ ਪੁੱਤ।
ਚਲੋ ਕੋਈ ਨਹੀਂ, ਮੈਂ ਇਹਨਾਂ ਨੂੰ ਸਮਝਾਵਾਂਗੀ।
ਦੇਖ ਤੇਰੀ ਸੱਸ ਕਿੰਨੀ ਸਿਆਣੀ ਆ, ਕਦੇ ਤੈਨੂੰ ਮਿਹਣਾ ਨਹੀਂ ਮਾਰਿਆ ਹੈਂ?
ਨਾ ਨਾ, ਇਹੋ ਜਿਹੀ ਤਾਂ ਗੱਲ ਹੀ ਨਹੀਂ।
ਫੇਰ ਹੋਰ ਤਾਂ ਨਾ ਉਂਗਲਾਂ ਤੇ ਨਚਾਉਣ ਲੱਗ ਜਾਂਦੀਆਂ ਨੇ, ਜਿਉਣਾ ਦੁੱਬਰ ਕਰ ਦਿੰਦੀਆਂ ਨੇ, ਬਾਂਹ ਤੋਂ ਬਿਨਾਂ ਗੱਲ ਨਹੀਂ ਕਰਦੀਆਂ। ਇੰਨਾ ਸ਼ੁਕਰ ਕਰ ਵੀ ਤੇਰੀ ਸੱਸ ਇੰਨੀ ਸਿਆਣੀ ਆ, ਗਊ ਹੈ ਵਿਚਾਰੀ। ਹੈਂ, ਉਧਰੋਂ ਤੇਰਾ ਸਹੁਰਾ ਦੇ ਲੈ, ਉਹ ਨਹੀਂ ਕੁਛ ਕਹਿੰਦਾ ਵਿਚਾਰਾ। ਹੈਂ,
ਨਾ ਨਾ, ਇਹਨਾਂ ਨੇ ਤਾਂ ਮੈਨੂੰ ਜਮਾ ਵੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ।
ਹਾਂ ਸਿਆਣੀ ਧੀ ਬਣ ਕੇ ਪੁੱਤ ਦੇਖ ਆਪ ਵੀ ਪਰਮਾਤਮਾ ਦੇ ਉਹ ਕਰ, ਚਾਹੇ ਕੁਛ ਮਰਜ਼ੀ ਹੈ, ਉਹਨੂੰ ਹਰਮਨ ਨੂੰ ਤਾੜਿਆ ਕਰ, ਦਵਾਈ ਬੂਟੀ ਕੋਈ ਡਾਕਟਰ ਦਾ ਇਲਾਜ ਕਰਵਾ ਲਓ, ਆਉਂਦੀ ਲੋਹੜੀ ਮਨਾ ਲਾਂਗੇ ਆਪਾਂ ਵੀ।
ਹਾਂਜੀ ਚਲੋ ਕੋਈ ਗੱਲ ਨਹੀਂ, ਗੱਲਾਂ ਦੀ ਗੱਲਾਂ। ਮੈਨੂੰ ਇਹ ਦੱਸੋ, ਮੈਂ ਚਾਹ ਬਣਾਵਾਂ ਤੁਹਾਡੇ ਲਈ?
ਨਾ ਪੁੱਤ, ਮੈਨੂੰ ਹੁਣ ਦੇਖ ਜਵਾਕ ਸਕੂਲੋਂ ਆਏ ਨੇ, ਉਹਨਾਂ ਨੂੰ ਰੋਟੀ ਪਾਣੀ ਦੇਣੀ ਆ, ਮੈਂ ਤਾਂ ਹੀ ਆ ਗਈ ਤੀ, ਜੀ ਨਹੀਂ ਲੱਗਿਆ, ਤੂੰ ਤਾਂ ਬਾਹਰ ਨਿਕਲਦੀ ਨਹੀਂ, ਚਲ ਮੈਂ ਮਹੀਂ ਮਿਲ ਆਉਣੀ ਆ, ਹੋਰ ਕੀ ਕਰਾਂ ਫਿਰ।
ਬਸ ਸਾਰਾ ਦਿਨ ਇੱਧਰ ਉੱਧਰ ਹੀ ਕੰਮਾਂ 'ਚ ਨਿਕਲ ਜਾਂਦਾ ਹੈ।
ਬਾਹਰੇ ਨਿਕਲਿਆ ਕਰ, ਉਹ ਸਾਡੇ ਵਰਗੇ ਤਾਂ ਘਰੇ ਆ ਜਾ ਕਰ, ਮਾੜਾ ਮੋਟਾ ਜੀ ਲੱਗ ਜਾ ਕਰੂ, ਹੋਰ ਕੀ ਹੈ।
ਚਲੋ ਕੋਈ ਨਾ, ਮੈਂ ਗੇੜਾ ਮਾਰ ਜਾਂਗੀ ਆ ਕੇ।
ਚਲ ਕੋਈ ਨਾ ਪੁੱਤ, ਚਾਹ ਤਾਂ ਮੈਂ ਪੀਤੀ ਹੋਈ ਹੈ, ਤੂੰ ਮਾੜਾ ਮੋਟਾ ਬਾਹਰੇ ਵਧਿਆ ਕਰ, ਮਾੜਾ ਮੋਟਾ ਜੀ ਲੱਗ ਜਾ ਕਰੂ ਤੇਰਾ। ਹੋਰ ਤਾਂ ਹੋਰ ਗੱਲਾਂ ਹੈ, ਜੀ ਲਾ ਕੇ ਨਾ ਉਹਨੂੰ ਮਾੜਾ ਜਿਹਾ ਤਾੜਿਆ ਕਰ ਕੰਜਰ ਨੂੰ, ਉਹਨੂੰ ਕਿਹਾ ਕਰ, ਠੀਕ ਹੈ?
ਕੋਈ ਗੱਲ ਨਹੀਂ।
ਤੂੰ ਸਿਆਣੀ ਆ ਪੁੱਤ, ਜਵਾਕਾਂ ਬਿਨਾਂ ਨੀ ਕੁਛ ਬਣਦਾ ਹੁੰਦਾ। ਚੰਗਾ ਪੁੱਤ ਮੈਂ ਜਾਨੀ ਆ, ਜਵਾਕ ਆ ਗਏ ਹੋਣਗੇ ਸਕੂਲੋਂ। ਹੋਰ
ਚਲ ਠੀਕ ਹੈ ਤਾਈ।
ਚੰਗਾ ਪੁੱਤ।
ਬਥੇਰਾ ਸਮਝਾਉਣੀ ਆ, ਕੀ ਕਰਾਂ, ਅਗਲਾ ਸਮਝਦਾ ਹੀ ਨਹੀਂ। ਚੱਲ ਕੋਈ ਨਾ।
ਅਰੇ ਬਾਪੂ ਦਾ ਪਤਾ ਨਹੀਂ ਕਿੱਧਰ ਵਗ ਗਿਆ। ਮੈਂ ਸਾਰੇ ਕਿਤੇ ਲੱਭ ਲਿਆ, ਨਾ ਮੋਟਰ ਤੇ ਹੈਗਾ, ਉੱਧਰ ਵੀ ਦੇਖਿਆ ਐ। ਮੈਂ ਫੋਨ ਲਾ ਕੇ ਦੇਖਾਂ ਇੱਕ ਮਿੰਟ।
ਹੈਲੋ।
ਕਿੱਥੇ ਆ ਬਾਪੇ?
ਮੈਂ ਕਚਹਿਰੀਆਂ 'ਚ ਗਿਆ ਹੋਇਆ,
ਹੈ
ਕਚਹਿਰੀਆਂ 'ਚ ਗਿਆ ਹੋਇਆ।
ਉਹ ਯਾਰ ਨਾਲੇ ਤੂੰ ਤਾਂ ਮੈਨੂੰ ਕਹਿੰਦਾ ਕਿ ਖੇਤ ਆਗਾ, ਮੈਂ ਮੈਂ ਖੇਤ ਆਇਆ ਸੀਗਾ।
ਉਹ ਫਿਰ ਲਾਈਨ ਲੱਗ ਜਾਂਦੀ ਹੈ ਬਾਹਲੀ ਲੰਬੀ, ਮੈਂ ਕੰਮ ਜਾ ਕਰਾਉਣਾ ਸੀ, ਲਾਈਨ 'ਚ ਲੱਗ ਰਿਹਾ ਕਚਹਿਰੀਆਂ 'ਚ, ਦਸ ਵਜੇ ਕਚਹਿਰੀਆਂ ਖੁੱਲਣਗੀਆਂ।
ਮਕਲਾਵਾ ਖੁੱਲਣਗੇ ਯਾਰ ਪਾਪੇ ਯਾਰ ਕਚਹਿਰੀਆਂ, ਘੰਟਾ ਹੋ ਗਿਆ ਤੈਨੂੰ ਯਾਰ ਖੇਤ ਆਏ ਨੂੰ, ਮੈਂ ਖੇਤ ਖੜਾ ਯਾਰ।
ਉਹ ਫਿਰ ਮੈਂ ਕੀ ਕਰਾਂ, ਤੇਰੇ ਦਿਮਾਗ 'ਚ ਫਰਕ ਹੈ, ਤੂੰ ਪੂਰੇ ਕੀ ਕਰਦਾ, ਘਰੇ ਵਗ ਜਾ।
ਉਹ ਯਾਰ ਘਰੇ ਕਿਹੜਾ ਚੋਰ ਪੈਂਦੇ ਨੇ ਯਾਰ ਪਾਪੇ।
ਓਏ ਨਹੁੰ ਰਾਣੀ ਦਾ ਖਿਆਲ ਰੱਖਿਆ ਕਰ।
ਉਹ ਮੈਂ ਤਾਂ ਖਿਆਲ ਰੱਖਦਾ, ਨਾਲੇ ਤੂੰ ਤੇਰੀ ਬਾਜ ਨੂੰ ਕੀ ਹੋ ਰਿਹਾ ਹੈਗਾ ਹੁਣ?
ਉਹ ਮੈਂ ਤਾਂ ਰਾਤ ਬ- ਬਾਜ ਬਹਿ ਗਈ, ਤੈਨੂੰ ਫਿਰ ਦੱਸੂਗਾ।
ਮੇਰੀ ਗੱਲ ਸੁਣਦਾ, ਪਾਣੀ ਕਰਕੇ ਕਣਕ ਤੇ ਇਧਰ।
ਮੋਟਰ ਬੰਦ ਕਰਦੀ, ਫਿਰ ਦੇਖਾਂਗੇ।
ਚੰਗਾ ਮੈਂ ਕਰਦਾ ਨਾ ਬੰਦ।
ਹਾਂ, ਤੇ ਸਾਰਾ ਦਿਨ ਉਰੇ ਨਾ ਬੈਠਾ ਨਹੀਂ ਕਿ ਉਰੇ ਮਾਰ ਦਰਮੇ ਪਕਾਈ।
ਠੀਕ ਆ, ਚੰਗਾ ਚੰਗਾ
ਅ, ਠੀਕ ਹੈ, ਘਰੇ ਵਗ ਜਾ।
ਚੰਗਾ, ਜਾਨਾ ਪਾਪੇ।
ਠੀਕ ਹੈ।
ਲੈ ਇਹ ਹੋਰੇ ਪੰਗਾ, ਪਤਾ ਨਹੀਂ ਮੈਨੂੰ ਐਂ ਡਰ ਲੱਗਦਾ ਕਿਤੇ ਬੀਬੀ ਯਾਰੀ ਹੈਗੀ, ਕਿਤੇ ਊਂ ਨਾ ਕੁਛ ਹੋਰ ਕਰਦੇ। ਉਹ ਬਾਈ ਗੁਰੀ ਆ ਗਿਆ ਮੈਂ, ਬਸ ਥੋੜੇ ਟਾਈਮ ਚ ਆ ਗਿਆ ਯਾਰ, ਇੱਕ ਤਾਂ ਘਰ ਦੀਆਂ ਟੈਨਸ਼ਨਾਂ ਬਹੁਤ ਨੇ।
ਹਾਂਜੀ, ਇੱਕ ਮਿੰਟ,
ਚੱਲ ਗੁਰੀ ਆਉਣਾ ਮੈਂ, ਠੀਕ ਆ।
ਕਿੱਥੇ ਚੱਲੇ ਹੋ?
ਉਹ ਕਿਤੇ ਨਹੀਂ ਯਾਰ, ਤੈਨੇ ਟੋਕਣਾ ਹੁੰਦਾ, ਹਰ ਵਾਰੀ ਟੋਕਦਾ ਨਹੀਂ ਆ।
ਮੈਂ ਕੀ ਟੋਕਿਆ? ਮੈਂ ਤਾਂ ਤੁਹਾਨੂੰ ਪੁੱਛਿਆ ਹੀ ਹੈ ਵੀ ਤੁਸੀਂ ਕਿੱਥੇ ਚੱਲੇ ਹੋ। ਜੇ ਮੈਂ ਪੁੱਛ ਲਿਆ ਇਸ 'ਚ ਗੁਨਾਹ ਕਰ ਲਿਆ ਮੈਂ?
ਉਹ ਕੰਮ ਜਾ ਕੇ ਆਉਣਾ ਬਾਜ਼ਾਰ ਤੱਕ।
ਉਹ ਤਾਂ ਤੁਸੀਂ ਚੱਲ ਜਿਓ। ਮੇਰੀ ਗੱਲ ਸੁਣੋ, ਅੱਜ ਤਾਈ ਆਈ ਸੀਗੀ, ਮੈਨੂੰ ਮਿਹਣਾ ਮਾਰ ਕੇ ਗਈ ਹੈ ਵੀ ਸਾਨੂੰ ਵੀ ਲੋਹੜੀ ਦਿਖਾ ਦਿਓ। ਹੁਣ ਮੈਂ ਦੱਸੋ ਕੀ ਕਰਾਂ?
ਉਹ ਯਾਰ ਤਾਈ ਤਾਂ ਚੁਗਲ ਗੁੰਡੀ ਆ, ਉਹਦੀਆਂ ਗੱਲਾਂ ਉਹਦੇ ਕੋਲੇ, ਉਹਦੀਆਂ ਗੱਲਾਂ ਇਹਦੇ ਕੋਲੇ। ਉਹ ਮੇਰੀ ਗੱਲ ਸੁਣ ਲੈ, ਲੋਕਾਂ ਦੇ ਯਕੀਨ ਨਾ ਕਰਿਆ ਕਰ। ਨਾਲੇ ਸਾਰਾ ਦਿਨ ਕੀ ਦੇ ਜਵਾਕ ਜਵਾਕ ਲਾ ਰੱਖੀ ਆ। ਓਏ ਨਾਲੇ ਜਦੋਂ ਹੋ ਗਿਆ ਨਾ, ਫਿਰ ਤੋਰੀ ਵਾਂਗੂ ਮੂੰਹ ਲਮਕਾ ਕੇ ਬਹਿ ਜਾਏਂਗੀ।
ਮੈਂ ਤਾਂ ਆਪਣੇ ਭਲੇ ਦੀ ਗੱਲ ਕਰਦੀ ਆ ਵੀ ਕਿਉਂ ਕਿਸੇ ਦੀਆਂ ਗੱਲਾਂ ਸੁਣਨੀਆਂ, ਫਿਰ ਕੀ ਹੋ ਜਾਊਗਾ? ਤੂੰ ਮੇਰੀ ਗੱਲ ਤਾਂ ਸਮਝ, ਇੱਕ ਚਾਂਸ ਤਾਂ ਦੇ ਸਕਦੇ ਅਸੀਂ ਆਪਣੇ ਆਪ ਨੂੰ।
ਓ ਯਾਰ ਆਹ ਤੇਰੇ ਚਾਂਸਾਂ ਨੇ ਨਾ ਮੇਰਾ ਦਿਮਾਗ ਖਰਾਬ ਕਰਕੇ ਰੱਖਤਾ। ਉਹ ਮੇਰੀ ਗੱਲ ਸੁਣ ਲਾ, ਕਾਹਦੇ ਪਿੱਛੇ ਕਿਉਂ ਤਮਾਸ਼ਾ ਦਿਖਾਉਣੀ ਆ ਲੋਕਾਂ ਨੂੰ? ਓਏ ਐਡੀ ਕਿੱਡੀ ਕਿ ਤੇਰੇ ਅੱਗ ਲੱਗ ਰਹੀ ਆ।
ਉਹ ਤਮਾਸ਼ਾ ਨਹੀਂ ਦਿਖਾ ਰਹੀ, ਮੈਂ ਤਾਂ ਤੁਹਾਨੂੰ ਸਹੀ ਕਹਿੰਨੀ ਆ ਕਿ ਲੋਕਾਂ ਦੇ ਮੂੰਹ ਬੰਦ ਹੋ ਜਾਣਗੇ। ਨਹੀਂ ਇਹ ਤਾਂ ਤਾਈ ਕਹਿ ਕੇ ਗਈ ਹੈ, ਕੱਲ ਨੂੰ ਕੋਈ ਹੋਰ ਕਹਿ ਜੂਗਾ, ਬਸ ਆਪਾਂ ਤਾਂ ਸੁਣਨ ਜੋਗੇ ਹੀ ਰਹਿ ਜਾਂਗੇ।
ਉਹ ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕਿਆ ਤੇ ਹੁਣ ਵੀ ਕਹਿਣਾ, ਇਹ ਲੋਕ ਨੇ, ਲੋਕ ਤਾਂ ਭੈਣ ਕਢਾਉਂਦੇ ਨੇ, ਕਢਾਈ ਜਾਣਦੇ। ਮੇਰੀ ਗੱਲ ਸੁਣਦਾ, ਲੋਕਾਂ ਦੀ ਗੱਲ ਤੇ ਗੌਰ ਕਰਨ ਦੀ ਕੋਈ ਲੋੜ ਨਹੀਂ, ਠੀਕ ਆ? ਅੱਜ ਤੱਕ ਮੈਂ ਤੇਰੇ ਤੇ ਹੱਥ ਚੱਕਿਆ ਨਹੀਂ, ਜੇ ਇਦੂ ਬਾਅਦ ਕੀ ਪਤਾ ਹੱਥ ਵੀ ਚੱਕਣਾ ਨਾ ਪੈ ਜੇ। ਲੱਗੀ ਸਮਝ? ਲੱਗੀ ਆ ਬਕਵਾਸ ਕਰਨਾ।
ਇਹਨਾਂ ਨੂੰ ਪਤਾ ਨਹੀਂ ਕਦੋਂ ਸਮਝ ਆਏਗੀ। ਆਪ ਤਾਂ ਨਿਕਲ ਜਾਂਦੇ ਨੇ, ਮੈਂ ਇਕੱਲੀ ਰਹਿ ਜਾਂਦੀ ਆ। ਬਾਪੂ ਵੀ ਕੰਮ ਤੇ ਚਲ ਜਾਂਦਾ ਹੈ, ਮੇਰੀ ਵਰਗੀ ਇਕੱਲੀ।
ਓਏ।
ਹਾਂ ਹਰਮਨ।
ਯਾਰ ਮੇਰੇ ਵਾਲਾ ਬਾਪੂ ਪੈਸੇ ਨਹੀਂ ਦਿੰਦਾ ਹੀਗਾ, ਮਸਾ ਲੈ ਕੇ ਆਇਆ।
ਓਏ ਲੈ ਤਾਂ ਆ।
ਹੋਰ ਖੇਤੋਂ ਮਸਾ ਲੈ ਕੇ ਆਇਆ ਉਹ ਤੋਂ।
ਅੱਛਾ ਚੱਲ ਫਿਰ ਅੱਜ ਸਮਾਨ ਦਾ ਜੁਗਾੜਮੈਂਟ ਬਣ ਗਿਆ ਨਾ।
ਸਮਾਨ ਸਮਾਨ ਅੱਜ ਦਾ ਤੂੰ ਲਵਾ ਦੀ, ਕੱਲ ਵਾਲੇ ਦੇ ਹੋਏ ਆਪਣੇ ਕੋਲੇ ਤਾਂ।
ਕੱਲ ਅੱਜ ਵਾਲਾ ਤਾਂ ਮਤਲਬ ਹੈਗਾ, ਕੋਈ ਚੱਕਰ ਨਹੀਂ।
ਚਲੋ ਤਾਂ ਕੋਈ ਨਹੀਂ, ਮੈਂ ਤੈਨੂੰ ਇੱਕ ਗੱਲ ਕਹਿਣਾ ਯਾਰ, ਮੈਨੂੰ ਗੱਲ ਦੱਸੀ ਵੀ ਗੱਲ ਸਹੀ ਆ ਜਾਂ ਝੂਠ ਆ, ਵੀ ਗੱਲ ਕਰੀਏ ਜਾਂ ਨਾ, ਮੈਨੂੰ ਐਂ ਦੱਸ।
ਕਿਹੜੀ ਗੱਲ? ਦੱਸ। ਹੂੰ।
ਤੇਰੇ ਵਾਲੀ ਭਰਜਾਈ ਕਹਿੰਦੀ ਕਹਿੰਦੀ ਆਪਾਂ ਜਵਾਕ ਨੂੰ ਜਨਮ ਦੇ ਦੇਣਾ, ਕਹਿੰਦੀ ਜਵਾਕ ਜੰਮ ਲੈਣਾ ਕਹਿੰਦੀ ਇੱਕ।
ਓਏ ਪਾਗਲ ਹੋਇਆ ਹਰਮਨ,
ਉਹ ਉਹੀ ਤਾਂ ਮੈਂ ਕਿਹਾ ਸੀ ਉਹਨੂੰ ਵੀ ਯਾਰ ਉਮਰ ਓਏ ਖਾ ਮੰਗੇ ਤਾਂ ਸਾਰੇ ਪਾਸੋਂ।
ਫਿਰ ਆਪਾਂ ਖਾਵਾਂਗੇ ਕਿੱਥੋਂ ਸਾਲਿਆ?
ਚਲੋ ਉਹੀ ਤਾਂ ਮੈਨੂੰ ਟੈਨਸ਼ਨ ਹੈ ਵੀ ਆਪਦਾ ਖਰਚਾ ਤਾਂ ਚੱਲਦਾ ਨਹੀਂ, ਵੀ ਜਵਾਕ ਦਾ ਕਿੱਥੋਂ ਚਲਾ ਲਾਂਗੇ ਆਪਾਂ ਯਾਰ।
ਨਾਲੇ ਹੋਰ ਹੂੰ
ਸਹੀ ਗੱਲ ਹੈ ਕਿ ਨਾ?
ਨਾਲੇ ਨਸ਼ਾ ਪੱਤਾ ਕਿੱਥੋਂ ਲਿਆਵਾਂਗੇ ਆਪਾਂ, ਮੈਨੂੰ ਐ ਤਾਂ ਦੱਸ ਦੇ।
ਮੇਰੀ ਗੱਲ ਸੁਣੋ, ਉਮਰ ਹਲੇ ਮੇਰੀ ਕੀ ਹੈ ਯਾਰ, ਲੋਕ ਕਹਿਣਗੇ ਭੈਣ ਦਾ ਯਾਰ ਕੱਲ ਦਾ ਜਵਾਕ ਜੰਮ ਜਵਾਕ ਜੰਮਤਾ ਵੀ ਏਡੀ ਕਿੱਡੀ ਅੱਗ ਲੱਗ ਰਹੀ ਸੀ ਇਹਦੇ।
ਹੂੰ ਇਹ ਤਾਂ ਹੈ।
ਉਹ ਨਾਲੇ ਯਾਰ ਸਵਾਦ ਹੈ, ਰੀਝ ਹੈ, ਉਹ ਆਪਦੀ ਦੂਜੇ ਲੋਟ ਪੂਰੀ ਹੋਈ ਜਾਂਦੀ ਹੈ।
ਹਾਂ ਓਏ ਭੈਣ ਦੇ ਭਾਈ, ਭਰਜਾਈ ਤਾਂ ਬਹੁਤ ਸੋਹਣੀ ਆ ਬਾਬੇ, ਪਰ ਤੂੰ
ਮੇਰੀ ਗੱਲ ਸੁਣ ਲਾ, ਹੋਰ ਪਾਸੇ ਨਾ ਝਾਕ ਜੀ ਕਿਤੇ, ਭਰਜਾਈ ਸੋਹਣੀ ਆ।
ਓਏ ਮੇਰੀ ਤੇਰਾ ਯਾਰ ਆ ਮੈਂ, ਉਹ ਥੋੜੀ ਆ।
ਇਹ ਤਾਂ ਮੈਨੂੰ ਪਤਾ ਤੇਰਾ ਮਾਣ ਆ ਮੈਨੂੰ ਤੇਰੇ ਤੇ। ਚੱਲ ਆਈਏ ਸਮਾਨ ਹੈਗਾ ਚਲਾ।
ਸਮਾਨ ਚੱਲ ਲਾਉਂਦੇ। ਹਾਂ ਮੇਰੀ ਗੱਲ ਸੁਣ ਲੈ, ਤੂੰ ਬੱਚਾ ਕਰ ਲੈ ਇੱਕ ਓਏ, ਕੁਛ ਨਹੀਂ ਹੁੰਦਾ।
ਨਾਲੇ ਹੁਣ ਤਾਂ ਕਹਿੰਦਾ ਕਰਨਾ, ਨਾਲੇ ਕਹਿੰਦਾ ਕਰ ਲਾ, ਤੇਰੀ ਨੀ ਹਿਸਾਬ ਆਉਂਦਾ ਯਾਰ।
ਓਏ ਇੱਕ ਤਾਂ ਕਰ ਲੈ, ਮਾਨ ਰਹਿ ਜੂ ਭਰਜਾਈ ਦਾ ਨਾਲੇ।
ਗੱਲ ਤਾਂ ਤੇਰੀ ਸਹੀ ਆ ਨਾ, ਕਹੂਗੀ ਪਿਆਰ ਕਰਦਾ ਮੈਨੂੰ।
ਹੋਰ ਹੋਰ ਕਿਤੇ ਕੱਲ ਨੂੰ ਕਿਤੇ ਹੋਰ ਨਾਲ ਨਾਲ
ਐ ਨਾ ਯਾਰ ਪੁੱਠੀਆਂ ਗੱਲਾਂ ਕਰਦਾ ਤੂੰ ਤਾਂ ਯਾਰ, ਐ ਕਿਸੇ ਨਾਲ ਹੋਰ ਹੋ ਜੂ। ਤੇਰਾ ਭਾਈ ਨਾ, ਤੇਰਾ ਭਾਈ ਤੇਰੇ ਤੇਰੇ ਭਾਈ ਦੇ ਮਾਨ ਨਹੀਂ, ਪਰ ਆਹ ਚੀਜ਼ ਦਾ ਕਦੇ ਮਾਣ ਤਾਂ ਹੋਇਆ ਨਹੀਂ, ਇਹ ਚੀਜ਼ ਦਾ ਹੰਕਾਰ ਨਹੀਂ ਹੈਗਾ।
ਹੂੰ ਮਾਨ ਤਾਂ ਮੈਨੂੰ ਹੈਗਾ ਹੈ ਨਾ। ਹੂੰ
ਬੜੇ ਬੜਿਆਂ ਦੇ ਹੰਕਾਰ ਉੱਠਦੇ ਨੇ। ਪਰ ਮੈਂ ਤੈਨੂੰ ਇਹ ਗੱਲ ਕਹਿਣਾ ਵੀ ਤੂੰ ਟੈਨਸ਼ਨ ਨਾ ਲੈ, ਪਰ ਮੈਂ ਯਾਰ ਹਾਲੇ ਸੋਚਣਾ ਥੋੜਾ ਚਿਰ ਤਾਂ ਲੰਘ ਚੱਲੀਏ।
ਚੱਲ ਐਂ ਕਰ ਲੈ, ਮਹੀਨੇ ਦੋ ਮਹੀਨੇ ਲੰਘਾ ਲੈ ਫਿਰ।
ਉਹ ਯਾਰ ਮੈਂ ਨਹੀਂ ਯਾਰ ਗੁਰੀ ਦੋ ਸਾਲ ਕਰਦਾ ਹਲੇ, ਆ ਜਾ ਸਮਾਨ ਲਈ।
ਚੱਲ ਫਿਰ ਠੀਕ, ਸਮਾਨ ਸਮੂਨ ਲਵਾ। ਹਰਮਨ ਉਹ ਕੋਈ ਨਵੇਂ ਮੁੰਡੇ ਲੱਭ ਲੈ ਓਏ, ਨਸ਼ਾ ਨੁਸ਼ਾ ਵਧੀਆ ਹੁੰਦਾ ਨਾ।
ਹੋ ਐ ਮੇਰਾ ਸਾਲਾ ਨਵੇਂ ਮੁੰਡੇ ਧਰੇ ਪਏ ਨੇ।
ਹੋਰ
ਮੈਂ ਤੈਨੂੰ ਇੱਕ ਗੱਲ ਕਹਿਣਾ ਉਹ ਯਾਰ ਬਾਬੇ ਯਾਰ ਮੈਂ ਨਹੀਂ ਯਾਰ, ਮੈਂ ਗੁਰੀ ਯਾਰ ਮੈਂ ਨਹੀਂ ਜਵਾਕ ਕਰਦਾ ਯਾਰ।
ਕੀ ਗੱਲ ਆ? ਉਹ ਚੱਲ ਨਾ ਕਰ ਓਏ, ਕੁਛ ਨਹੀਂ ਹੁੰਦਾ।
ਤੇਰੇ ਭਾਈ ਤੇ ਤੈਨੂੰ ਮਾਣ ਨਹੀਂ ਹੈਗਾ ਓਏ।
ਮਾਨ ਤਾਂ ਹੈਗਾ ਯਾਰ, ਪਰ
ਤੇਰਾ ਭਾਈ ਤੇਰੀ ਭਰਜਾਈ ਮੇਥੋਂ ਦੂਰ ਨਹੀਂ ਹੁੰਦੀ, ਇਹ ਮੈਨੂੰ ਪਤਾ।
ਇਹ ਤਾਂ ਹੈ,
ਮੈਨੂੰ ਉਹ ਤੇ ਰੱਬ ਜਿੱਡਾ ਵਿਸ਼ਵਾਸ ਆ
ਇਹ ਤਾਂ ਹੈ।
ਯਾਰ।
ਅੱਜ ਵਾਲਾ ਸਮਾਨ ਤਾਂ ਬਾਹਲੀ ਚੜ੍ਹਦੀ ਬਾਬੇ।
ਗੁਰੀ ਸੁਰਗਾ, ਮੇਰੀ ਗੱਲ ਸੁਣ ਓਏ, ਮੇਰਾ ਘਰੇ ਜਾਂਦੇ ਦਾ ਨਸ਼ਾ ਤਾਂ ਉਤਰ ਜੂ,
ਓਏ ਉੱਤਰ ਜੂ, ਤੂੰ ਟੈਨਸ਼ਨ ਕਿਉਂ ਲੈਣਾ?
ਉਹਨੂੰ ਨਾ ਪਤਾ ਲੱਗ ਜੇ ਕਿਤੇ।
ਨਹੀਂ ਪਤਾ ਲੱਗਦਾ।
ਉਹ ਪਰ ਸਾਲਾ ਨਸ਼ਾ ਇਹੋ ਜਿਹੀ ਚੀਜ਼ ਹੈ, ਜਨਾਨੀ ਨੂੰ ਨਾ ਮੂੰਹ ਨਹੀਂ ਲਾਉਂਦਾ ਛੇਤੀ।
ਇਹ ਤਾਂ ਹੈ, ਬੋਲਣ ਵੀ ਨਹੀਂ ਦਿੰਦਾ।
ਇਹੋ ਜਿਹੀਆਂ ਜਨਾਨੀਆਂ ਨਸ਼ਾ ਤਾਂ ਵੀਹ ਇਕੱਠੀਆਂ ਕਰਦਾ ਮੈਂ ਤੇਰੀ ਭਰਜਾਈ ਵਰਗੀਆਂ।
ਓਏ ਭੈਣ ਦੇ ਭਾਈ, ਤੂੰ ਕੀ ਕਹੀ ਜਾਂਦਾ ਯਾਰ?
ਨਸ਼ਾ
ਚੱਲ ਆਪਾਂ ਚੱਲਦੇ ਹਾਂ।
ਚੱਲੀਏ, ਨਾਲੇ ਜੇ ਕਿਸੇ ਪਿੰਡ ਵਾਲੇ ਨੂੰ ਪਤਾ ਲੱਗ ਗਿਆ ਨਾ, ਹੁਣ ਤੇਰੀ ਭਰਜਾਈ ਨੂੰ ਮਾਣ ਵੀ ਹੈ ਮੇਰੇ ਤੇ ਵੀ ਨਸ਼ਾ ਨਹੀਂ ਕਰਦਾ, ਜੇ ਪਤਾ ਲੱਗ ਗਿਆ ਸਾਰਾ ਮਾਣ ਟੁੱਟ ਜੂ, ਨਾਲੇ ਬਾਪੂ ਨੂੰ।
ਹਾਂ ਉਹ ਘਰੇ ਨਾ ਦੱਸ ਜੀ ਕਿਤੇ, ਭੈਣ ਦੇ ਖਾਵਾਂ ਘਰੇ ਦੱਸ ਦੇ।
ਚੱਲ ਚੱਲੀਏ ਚੱਲੀਏ।
ਚੱਲ।
ਆ ਦੁੱਧ ਪੀ ਲਿਓ, ਮੈਂ ਤੁਹਾਡੇ ਵਾਸਤੇ ਗਰਮ ਕਰਕੇ ਲੈ ਕੇ ਆਈ ਹਾਂ।
ਕੋਈ ਨਹੀਂ, ਪੀ ਲੂੰਗਾ ਮੈਂ ਆਪੇ ਪੀ ਲੂੰਗਾ ਜਦੋਂ ਭੁੱਖ ਲੱਗੀ ਮੈਨੂੰ।
ਉਹ ਗੱਲ ਤਾਂ ਸੁਣ ਲਓ।
ਹਾਂ।
ਦੋ ਮਿੰਟ ਪੈ ਵੀ ਜਾਇਆ ਕਰੋ, ਸਾਰਾ ਦਿਨ ਮੈਂ ਕੰਮ ਲੱਗੀ ਰਹਿੰਦੀ ਹਾਂ।
ਉਹ ਫਿਰ ਮੈਂ ਕੀ ਕਰਾਂ, ਕੰਮ ਤਾਂ ਮੈਂ ਵੀ ਕਰਦਾ।
ਸਾਰਾ ਦਿਨ ਤਾਂ ਤੁਸੀਂ ਬਾਹਰ ਰਹਿੰਦੇ ਹੋ, ਇੱਕ ਮਿੰਟ ਵੀ ਨਹੀਂ ਬਹਿੰਦੇ ਕੋਲੇ।
ਉਹ ਯਾਰ ਤੇਰੇ ਕੋਲੇ ਬਹਿ ਕੇ ਥੋੜੀ ਤੈਨੂੰ ਬਾਹਰੇ ਭੇਜਿਆ ਜਾਊ ਜਾਂ ਤੇਰੀਆਂ ਆਈਲੈਟਸ ਦੀਆਂ ਫੀਸਾਂ ਭਰੀਆਂ ਜਾਣਗੀਆਂ।
ਤੇ ਫਿਰ ਬੰਦਾ ਦੋ ਮਿੰਟ ਤਾਂ ਕੱਢ ਸਕਦਾ ਹੈ, ਕਿਉਂ ਵੀ ਨਹੀਂ ਕੱਢੇ ਜਾਂਦੇ?
ਉਹ ਯਾਰ ਤੇਰੇ ਲਈ ਦੋ ਮਿੰਟ ਕੱਢਦਾ, ਨਾਲੇ ਮੈਨੂੰ ਇਹ ਗੱਲ ਦੱਸ, ਮੈਂ ਤੇਰੇ ਲਈ ਟਾਈਮ ਕੱਢਾਂਗਾ ਮੈਂ ਆਪ ਘਰ ਦੇ ਕੰਮਾਂ ਲਈ?
ਦੇਖੋ ਜੀ, ਦੋਵੇਂ ਕੰਮ ਜ਼ਰੂਰੀ ਹੁੰਦੇ ਨੇ, ਘਰ ਦੇ ਕੰਮ ਵੀ ਤੇ ਚਾਰ ਗੱਲਾਂ ਵੀ।
ਉਹ ਯਾਰ ਚਾਰ ਗੱਲਾਂ ਨਾ ਆ ਜਨਾਨੀਆਂ ਨੇ ਮੈਨੂੰ ਲੈ ਕੇ ਬਹਿ ਜਾਂਦੀਆਂ। ਤੈਨੂੰ ਮੈਂ ਦੱਸਾਂ ਕਾਹਦੇ ਪਿੱਛੇ ਤੂੰ ਕਾਹਤੋਂ ਕੰਮ ਲਈ ਹੋ ਰਹੀ ਆ? ਤੜਕੇ ਦੀ ਮੈਨੂੰ ਲੱਗੀ ਆ ਤੂੰ, ਕਦੇ ਕੁਛ ਕਹਿ ਨਹੀਂ ਕਦੇ ਕੁਛ ਕਹਿ ਦੇਣੀ ਆ। ਉਹ ਮੇਰੇ ਤੋਂ ਨੀ ਆ ਦਿਮਾਗ ਵੱਜਦਾ ਹੈਗਾ, ਠੀਕ ਆ? ਮੈਂ ਤਾਂ ਪੈਣ ਲੱਗਿਆ, ਮੇਰਾ ਟਾਈਮ ਵੇਸਟ ਕਰਨ ਦੀ ਲੋੜ ਨਹੀਂ, ਨਾਲੇ ਆਪਦਾ ਟਾਈਮ ਵੇਸਟ ਕਰਦੇ ਨਾਲੇ ਮੇਰਾ ਕਰਦੀ ਆ। ਬਹੁਤੀਆਂ ਗੱਲਾਂ ਮਾਰਨ ਲੱਗੀ ਹੈਗੀ ਉਰੇ।
ਕੀ ਕਰਾਂ ਮੈਂ ਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹ ਯਾਰ ਪੈ ਜਾ ਹੁਣ,
ਪੈ ਜਾਨੀ ਆ।
ਊਂ ਭਾਸ਼ਣ ਦੇਣ ਲੱਗੇ ਜਾਂਦੀ ਹੈਗੀ। ਯਾਰ ਪਰਾਂ ਹੋ ਕੇ ਪੈ ਜਾ ਤਾਂ ਯਾਰ।
ਇਹ ਅਨਨੋਨ ਨੰਬਰ ਕਿਹਦਾ ਹੈ? ਚੱਲ ਦੇਖ ਹੀ ਲੈਂਦੀ ਹਾਂ ਚੱਕ ਕੇ। ਹੈਲੋ, ਰਾਹੁਲ ਬੋਲਦਾ? ਤੈਨੂੰ ਮੇਰਾ ਨੰਬਰ ਕਿੱਥੋਂ ਮਿਲਿਆ? ਤੈਨੂੰ ਮੈਂ ਕਿਹਾ ਸੀ ਨਾ ਵੀ ਤੇਰਾ ਮੇਰਾ ਕੋਈ ਵਾਸਤਾ ਨਹੀਂ, ਫਿਰ ਤੂੰ ਮੈਨੂੰ ਫੋਨ ਕਿਉਂ ਲਾਈ ਜਾਂਦਾ? ਜੇ ਮੇਰੇ ਘਰੇ ਕਿਸੇ ਨੂੰ ਪਤਾ ਲੱਗ ਗਿਆ ਨਾ ਤਾਂ ਮੈਂ ਤਾਂ ਕਾਸੇ ਜੋਗੀ ਨਹੀਂ ਰਹੂੰਗੀ। ਮੈਨੂੰ ਮੁੜ ਕੇ ਹੁਣ ਫੋਨ ਨਾ ਲਾਈ। ਨਾਲੇ ਹਲੇ ਮੈਂ ਤੈਨੂੰ ਕੱਲ੍ਹ ਤਾਂ ਕਹਿ ਕੇ ਗਈ ਆ ਵੀ ਤੇਰਾ ਮੇਰਾ ਕੋਈ ਵਾਸਤਾ ਨਹੀਂ ਹੈਗਾ। ਤੈਨੂੰ ਇੱਕ ਵਾਰੀ ਕਹੀ ਗੱਲ ਸਮਝ ਨਹੀਂ ਆਉਂਦੀ, ਕਿਉਂ ਵਾਰੀ-ਵਾਰੀ ਮੈਨੂੰ ਤੰਗ ਕਰਦਾ ਰਹਿੰਦਾ? ਮੈਂ ਕਲਾਸ ਲਾਉਣ ਆਵਾਂ ਭਾਵੇਂ ਨਾ ਆਵਾਂ, ਤੈਨੂੰ ਇਸ ਤੋਂ ਕੋਈ ਮਤਲਬ ਨਹੀਂ ਰਹਿਣਾ ਚਾਹੀਦਾ। ਹਾਂ ਮੈਂ ਆਉਣਾ ਹੈ, ਤੂੰ ਕੀ ਲੈਣਾ? ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਅੱਜ ਤੋਂ ਬਾਅਦ ਤੇਰਾ ਫੋਨ ਨਾ ਆ ਜੇ ਮੈਨੂੰ। ਜੇ ਫੋਨ ਆ ਗਿਆ ਨਾ ਤਾਂ ਆਪਦਾ ਹਿਸਾਬ ਲਾ ਲਈ।